ਦੱਸਿਆ ਨਹੀਂ, ਮੈਂ ਚੁੱਪ ਕਰਕੇ ਆਇਆ ਕਿਉਂਕਿ ਮੈਨੂੰ ਉਹਨਾਂ ਘਰਦਿਆਂ ਨੇ ਦੱਸਤਾ, ਕਹਿੰਦੇ ਵੀ ਸਾਡਾ ਜਿਹੜਾ ਕਲਾਕਾਰ ਆ ਭਾਈ ਉਹ ਖੇਤ ਫਿਰਦਾ। ਆ ਜਾ ਬਾਈ, ਐਂ ਦੀ ਆ ਜਾ, ਐਂ ਦੀ ਆ ਜਾ। ਤੇ ਆ ਜਾਓ ਬਾਈ ਕੇਰਾਂ, ਪੂਰਾ ਘੈਂਟ ਕੰਮ ਆ ਬਾਈ ਦਾ ਤੇ ਜੁੜੇ ਰਹੋ ਮਿੱਤਰੋ। ਮੈਂ ਕਹਿਣਾ ਕੀ ਪੁੱਛਦੇ ਹੋ। ਆਹ ਦੇਖੋ ਖੇਤਾਂ ਦੇ ਵਿੱਚ ਕੰਮ ਕਰਨ ਵਾਲਾ ਆਓ ਫਿਰਦਾ, ਦੇਖੀ ਆਓ ਫਿਰਦਾ ਕਲਾਕਾਰ ਆਪਣਾ, ਬੋਚ ਕੇ ਜੇ ਫੜਨਾ ਆਪਾਂ। ਆਜੋ ਕੇਰਾਂ, ਉਹਨੂੰ ਪਤਾ ਨਹੀਂ ਲੱਗਿਆ ਹਲੇ ਵੀ ਕੌਣ ਆ ਕੌਣ ਨਾ। ਲੈ ਦੇਖਦੇ ਆ ਝੱਟ। ਇੱਕ ਤੁਹਾਨੂੰ ਹੋਰ ਦੱਸਦਾ ਮਿੱਤਰੋ, ਜਦੋਂ ਮੈਂ ਕੋਲੇ ਵਗ ਗਿਆ ਨਾ ਬਾਈ ਦੇ, ਆ ਪੂਰਾ ਚਾਅ ਚੜ੍ਹ ਜਾਂਦਾ ਬਾਈ ਨੂੰ, ਮੈਂ ਕਹਿਣਾ ਯਾਰ ਬਾਗੋ ਬਾਗ ਹੋ ਜਾਂਦਾ। ਆ ਜਾਓ ਕੇਰਾਂ, ਕਰਦੇ ਆ ਗੱਲ ਬਾਈ ਨਾਲ। ਆ ਜਾ ਵੀ ਕੈਮਰਾਮੈਨ ਸਾਹਿਬ, ਮਾੜਾ ਜਿਹਾ ਜਲਦੀ ਤੁਰ ਪਾ, ਕਰਦੇ ਆ ਗੱਲ ਬਾਈ ਨਾਲ ਜਾ ਕੇ ਆਪਾਂ। ਲਓ ਜੀ, ਕਲਾਕਾਰ ਸਾਹਿਬ ਨੂੰ ਮਿਲਾਉਣ ਲੱਗੇ ਆ। ਆ ਫਿਰਦੇ ਸਾਡਾ ਬਾਈ ਜੀ, ਹੈਂ, ਕਿਆ ਬਾਤ ਹੈ।
ਹੋਰ ਬਾਈ ਹੀਰਾ ਸਾਹਿਬ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਹਾਂ, ਬਹੁਤ ਵਧੀਆ ਬਾਈ, ਬਹੁਤ ਵਧੀਆ। ਹੋਰ ਠੀਕ ਹੋ? ਤੰਦਰੁਸਤ ਹੋ? ਵਧੀਆ?
ਹਾਂਜੀ ਹਾਂ, ਵਧੀਆ।
ਅੱਜ ਨਾ ਬਸ ਮੈਂ ਬਾਈ ਖੇਤ ਫਿਰਦਾ, ਮੈਂ ਚੱਲ ਖੇਤ ਹੀ ਮਾਰਦੇ ਆ ਬਾਈ ਦੇ ਛਾਪਾ ਜਾ ਕੇ ਆਪਾਂ। ਤੇ ਹੋਰ ਬਾਈ ਘਰੇ ਸਾਰੇ ਵਧੀਆ?
ਹਾਂ ਜੀ ਹਾਂ, ਵਧੀਆ।
ਅੱਛਾ, ਤੇ ਇੱਧਰ ਆਪਣਾ ਕੀ ਕਰੀ ਜਾਂਦੇ ਹੋ?
ਇਹ ਤਾਂ ਮਾੜਾ ਜਿਹਾ ਮੱਥਾ ਜਿਹਾ ਉਹ ਕਰਦੇ, ਪਾਣੀ ਲਾਵਾਂਗੇ ਰਾਤ ਨੂੰ ਕਣਕ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਅੱਜ ਪਾਣੀ ਲਾਉਣੇ ਹੋਗੇ।
ਹਾਂਜੀ ਹਾਂ।
ਮੈਂ ਪਹਿਲਾਂ ਕਹਿ ਕੇ ਹਟਿਆ, ਮੈਂ ਕਿਹਾ ਬਾਈ ਨਾ ਤੁਹਾਨੂੰ ਬਹੁਤ ਘੈਂਟ ਬੰਦਾ ਮਿਲਾਉਣਾ ਤੁਹਾਨੂੰ ਅੱਜ। ਤੇ ਲੈ ਬਾਈ ਹੁਣ ਕਹੀ ਧਰ ਦਈਏ ਪਹਿਲਾਂ, ਤੇ ਬਾਈ ਵੀ ਆਖੂ ਪਤੰਦਰ ਨੇ ਮੈਨੂੰ ਬੈਠਣ ਵੀ ਨਹੀਂ ਦਿੱਤਾ ਨਾ ਖੜਨ ਦਿੱਤਾ।
ਅੱਛਾ ਜੀ।
ਤੇ ਪਹਿਲਾਂ ਹੁਣ ਗਾਣਾ ਸੁਣਾ ਤੁਹਾਨੂੰ ਘੈਂਟ ਜਿਹਾ ਕੋਈ ਵੀ।
ਕਿਹੜਾ ਸੁਣਾ ਦਈਏ, ਬੋਲੋ?
ਜੋ ਤੁਹਾਨੂੰ ਵਧੀਆ ਲੱਗਦਾ ਬਾਈ।
ਠੀਕ ਹੈ।
ਹਾਂ।
ਲੋਕ ਤੱਥ।
ਲੋਕੇਸ਼ਨ ਵਧੀਆ ਜੀ ਨੇ ਬਾਈ। ਕਿਆ ਇਹਨੂੰ ਕਰੀਏ, ਇਧਰ ਆਉਣ ਦਿਓ ਜੀ।
ਹੋ ਕੋਰਟ ਮੈਰਿਜ ਕਰਾ ਕੇ ਮਰ ਜਾਣੀ ਏ ਨੀ ਵੀਰਾਂ ਤੋਂ ਦੀਵਾਲੀ ਭਾਲਦੀ।
ਕਿਆ ਬਾਤ ਹੈ।
ਕੋਰਟ ਮੈਰਿਜ ਕਰਾ ਕੇ ਮਰ ਜਾਣੀ ਏ ਨੀ ਵੀਰਾਂ ਤੋਂ ਦੀਵਾਲੀ ਭਾਲਦੀ। ਹੋ ਕੰਧ ਸੰਨ ਚ ਬਣਾ ਕੇ ਬਹਿ ਗਈ ਸਹੁਰੇ ਨੀ, ਚੰਗੇ ਵੀਰਾਂ ਦੇ ਲਵਾਏ ਸਿਰ ਟੌਰੇ ਨੀ। ਕੰਧ ਸੰਨ ਚ ਬਣਾ ਕੇ ਬਹਿ ਗਈ ਸਹੁਰੇ ਨੀ, ਚੰਗੇ ਵੀਰਾਂ ਦੇ ਲਵਾਏ ਸਿਰ ਟੌਰੇ ਨੀ। ਕਿੱਥੋਂ ਥੱਪੇਂਗੀ ਸ਼ਰੀਕਾਂ ਦਾ ਤੂੰ ਥੰਮ ਨੀ, ਤੇ ਅਕਲ ਨਾ ਤੈਨੂੰ ਦਾਲ ਦੀ। ਕੋਰਟ ਮੈਰਿਜ ਕਰਾ ਕੇ ਮਰ ਜਾਣੀ ਏ ਨੀ ਵੀਰਾਂ ਤੋਂ ਦੀਵਾਲੀ ਭਾਲਦੀ।
ਕਿਆ ਬਾਤ ਹੈ।
ਕੋਰਟ ਮੈਰਿਜ ਕਰਾ ਕੇ ਮਰ ਜਾਣੀ ਏ ਨੀ ਵੀਰਾਂ ਤੋਂ ਦੀਵਾਲੀ ਭਾਲਦੀ।
ਕਿਆ
ਇੱਕ ਆਪਣਾ ਗਾਣਾ ਆਇਆ ਜੀ, ਸਾਲ ਕੁ ਹੋ ਗਿਆ ਉਹਨੂੰ ਆਏ ਨੂੰ।
ਅੱਛਾ, ਜਿਹੜਾ ਬਾਈ ਮੈਂ ਤੁਹਾਡੀ ਗੱਲ ਮਤਲਬ ਇਸ ਟਾਈਮ ਰੋਕਦਾ, ਜਿਹੜਾ ਆਹ ਗਾਣਾ ਨਾ ਬਾਈ ਦਾ, ਸੱਚੀ ਗੱਲ ਆ ਬਾਈ ਯਾਰ, ਜਮਾਂ ਕੋਰਟ ਮੈਰਿਜ ਕਰਾ ਕੇ ਹਨਾ ਤੂੰ ਵੀਰਾਂ ਤੋਂ ਦੀਵਾਲੀ ਭਾਲਦੀ।
ਹਾਂਜੀ।
ਇਹ ਬਿਲਕੁਲ ਇਸ ਗੱਲ ਸਹੀ ਆ ਬਾਈ ਹਨਾ, ਪਹਿਲਾਂ ਤਾਂ ਆਪਦੀ ਮਰਜ਼ੀ ਨਾਲ ਵਿਆਹ ਕਰਾਉਂਦੀਆਂ।
ਹਾਂਜੀ ਹਾਂ।
ਠੀਕ ਹੈ ਨਾ, ਇਹ ਗੱਲ ਦੇ ਵਿੱਚ ਪੂਰਾ ਦਮ ਆ। ਇੱਕ ਤੁਹਾਨੂੰ ਹੋਰ ਦੱਸਦਾ ਮਿੱਤਰੋ, ਵੱਡੀ ਖੂਬੀ ਕੀ ਆ ਬਾਈ, ਜਮਾਂ ਬਿਲਕੁਲ ਅਨਪੜ੍ਹ ਆ। ਅਨਪੜ੍ਹ 45 ਦੇ ਨਾਂ ਤੇ ਬਾਈ ਦਾ ਚੈਨਲ ਬਣਿਆ, ਪਹਿਲਾਂ ਤਾਂ ਫੋਲੋ ਕਰ ਲਿਓ ਸਾਰੇ ਜਾਣੇ ਤੇ ਨਾਲ ਘੰਟੀ ਜਿਹੀ ਵੀ ਖੜਕਾ ਦਿਓ ਹਨਾ।
ਤੇ ਪੂਰਾ ਘੈਂਟ ਕੰਮ ਆ ਬਾਈ ਦਾ। ਤੇ ਜਿਵੇਂ ਬਾਈ ਅਨਪੜ੍ਹ ਆ, ਦੇਖੋ ਖੇਤਾਂ ਦਾ ਮਤਲਬ ਕੰਮ ਕਰਦਾ, ਮਤਲਬ ਸੀਰੀ ਰਲੇ ਹੋ ਬਾਈ ਨਾ ਕਿਤੇ?
ਹਾਂਜੀ, ਹਾਂ, ਸੀਰੀ।
ਹਾਂ, ਸੀਰੀ ਰਲੇ ਹੋ। ਤੇ ਆਹ ਦੇਖੋ ਵਿਚਾਰੇ ਹਨਾ, ਮਤਲਬ ਮਿਹਨਤ ਕਰਦਾ ਯਾਰ। ਇੱਕ ਹੋਰ ਆ, ਦੇਖਣ ਨੂੰ ਐਵੇਂ ਨਾ ਕਹਿ ਦਿਓ, ਬਾਈ ਦੇ ਗਾਣੇ ਵੀ ਆਏ ਹੋਏ ਆ ਪਹਿਲਾਂ ਦੋ ਹਨਾ, ਤੇ ਉਹ ਵੀ ਮਤਲਬ ਬਾਹਰੋਂ ਬਾਈ ਨੇ ਨਾ ਪੈਸੇ ਭੇਜੇ ਨਾ ਤੁਹਾਨੂੰ।
ਹਾਂਜੀ, ਹਾਂ।
ਤੇ ਗਰੀਬੀ ਬਹੁਤ ਆ ਬਾਈ ਤੇ, ਮੈਂ ਦੱਸਣਾ ਚਾਹੁੰਦਾ। ਤੇ ਬਸ ਆਪਣਾ ਮਿੱਤਰ ਆ ਤੇ ਬਾਈ ਕੋਲੇ ਪਹੁੰਚਿਆ, ਮੈਨੂੰ ਤਰਸ ਆਇਆ ਬਾਈ ਤੇ ਹਨਾ, ਸੋਚਿਆ ਮੈਂ ਚੱਲ ਬਾਈ ਕੋਲੇ ਚੱਲੀਏ। ਤੇ ਇੰਨੀ ਸੋਹਣੀ ਲਿਖਤ ਆ ਬਾਈ ਦੀ ਯਾਰ, ਦਮ ਆ ਕਲਮ 'ਚ ਹਨਾ। ਤੇ ਜਿੰਨੇ ਵੀ ਕਲਾਕਾਰ ਆ ਪੰਜਾਬ ਦੇ ਬਾਈ, ਜ਼ਰੂਰ ਨਾ ਇੱਕ ਵਾਰੀ ਬਾਈ ਕੋਲੇ ਤੁਸੀਂ ਗੇੜਾ ਲਾ ਕੇ ਦੇਖਿਓ। ਤੇ ਬਹੁਤ ਮਤਲਬ ਘੈਂਟ ਕੰਮ ਆ ਬਾਈ ਦਾ। ਮਾਈਕ ਲਾਉਣਾ ਭੁੱਲ ਗਿਆ ਸੀ ਮੈਂ। ਤੇ ਬਹੁਤ ਸੋਹਣਾ ਕੰਮ ਆ ਬਾਈ ਦਾ। ਤੇ ਅੱਛਾ ਬਾਈ, ਹੁਣ ਆਉਣ ਦਿਓ।
ਆਪਣਾ ਸਿੱਧੂ ਤੇ ਵੀ ਮੈਂ ਗਾਣਾ ਗਾਇਆ ਸੀ ਬਾਈ ਉਹਦੇ ਜਿਉਂਦੇ ਤੇ।
ਅੱਛਾ, ਬਾਈ ਮੂਸੇ ਵਾਲੇ ਦੀ।
ਹਾਂਜੀ, ਉਹ ਗੱਲ ਕਰ ਵੀ ਮੈਥੋਂ ਜਾਇਆ ਨਹੀਂ ਗਿਆ ਬਸ।
ਅੱਛਾ ਜੀ।
ਕਿਉਂ ਸੀਰੀ ਸਾਂਝੀ ਰਲਦੇ ਕਈ ਵਾਰੀ ਨਹੀਂ ਟਾਈਮ ਹੁੰਦਾ।
ਹਾਂ, ਨਹੀਂ ਹੁੰਦਾ ਬਾਈ, ਬਿਲਕੁਲ ਬਿਲਕੁਲ।
ਤੇ ਗਾਣਾ ਇਹਨੂੰ ਆਏ ਨੂੰ ਉਹਨੂੰ ਵਿਊ ਵੂ ਨਹੀਂ ਆਏ ਇੰਨੇ ਊਂ।
ਅੱਛਾ, ਵਿਊ ਨਹੀਂ ਆਏ।
ਹਾਂ, ਗਾਣਾ ਵਧੀਆ ਸੀਗਾ, ਆਪਾਂ ਆਪਦੇ ਚੈਨਲ ਤੇ ਹੀ ਪਾਇਆ ਸੀਗਾ।
ਠੀਕ ਹੈ ਬਾਈ। ਓਕੇ।
ਉਹ ਸੀਗਾ, ਹੋ 4 ਸਾਲਾਂ ਵਿੱਚ ਦੀ ਘੁਮਾਤੀ ਦੁਨੀਆ, ਕਿਹੋ ਜਿਹੀਆਂ ਗੀਤਾਂ ਦੀਆਂ ਲੈਣੋਂ ਚੁਣੀਆਂ। ਹੋ 4 ਸਾਲਾਂ ਵਿੱਚ ਦੀ ਘੁਮਾਤੀ ਦੁਨੀਆ, ਕਿਹੋ ਜਿਹੀਆਂ ਗੀਤਾਂ ਦੀਆਂ ਲੈਣਾਂ ਚੁਣੀਆਂ। ਹੋ ਬੰਬੇ ਵਿੱਚ ਹੀਰੋ ਜਿਹੜੇ ਖੱਬੀ ਖਾਨ ਨੇ, ਹੋ ਗੁੱਟੋਂ ਫੜ ਸਿੱਟਣੇ। ਹੋ ਬਾਲੀਵੁੱਡ ਦੇ ਨਾਚ ਹਿਲਾ ਕੇ ਰੱਖਤਾ ਓਏ ਸਿੱਧੂਆਂ ਦੇ ਪੁੱਤ ਨੇ। ਬਾਲੀਵੁੱਡ ਦੇ ਨਾਚ ਹਿਲਾ ਕੇ ਰੱਖਤਾ ਓਏ ਮੂਸੇ ਵਾਲੇ ਜੱਟ ਨੇ। ਇਹ ਗਾਣਾ ਜੀ ਉਹਦੇ ਹੁੰਦੇ ਤੋਂ ਆਇਆ ਸੀ ਰਿਕਾਰਡਿੰਗ।
ਅੱਛਾ, ਉਦੋਂ ਮਤਲਬ ਰਿਕਾਰਡ ਕਰਤਾ ਸੀਗਾ
ਇਹ ਥਾਣੇਦਾਰ ਨੇ ਪੈਸੇ ਲਾਏ ਸੀ ਮੇਰੇ ਪਿੰਡੋਂ ਕੋਈ।
ਅੱਛਾ, ਉਹ ਮਤਲਬ ਥਾਣੇਦਾਰ ਆ, ਮਤਲਬ ਉਹਨਾਂ ਫਿਰ ਬਾਈ ਤੁਹਾਡੀ ਵਧੀਆ ਮਿੱਤਰਤਾ ਹੋਣੀ ਆ।
ਹਾਂ, ਹਾਂ ਜੀ, ਹਾਂ, ਉਹ ਮਾਨਸਾ ਡਿਊਟੀ ਆ ਉਹਦੀ।
ਅੱਛਾ, ਮਾਨਸਾ ਡਿਊਟੀ।
ਹਾਂ, ਉਹ ਕਹਿੰਦਾ ਵੀ ਯਾਰ ਇਹ ਗਾਣਾ ਮੈਂ ਊਂ ਹੀ ਪਾਈ ਸੀ ਵੀਡੀਓ।
ਅੱਛਾ।
ਉਹ ਕਹਿੰਦਾ ਯਾਰ ਵੀ ਆਪਾਂ ਰਿਕਾਰਡਿੰਗ ਕਰਾਵਾਂਗੇ, ਮੈਂ ਕਿਹਾ ਚੱਲ ਠੀਕ ਆ।
ਅੱਛਾ ਬਾਈ, ਫਿਰ ਜਿਵੇਂ ਮੰਨ ਲਓ ਤੁਸੀਂ ਬਾਈ ਅਨਪੜ੍ਹ ਹੋ ਮਤਲਬ ਹਨਾ, ਤੁਸੀਂ ਕਿਹਾ ਹਨਾ, ਤੇ ਬਾਕੀ ਆਪਾਂ ਦੇਖੋ ਵਧੀਆ ਤੁਹਾਡੇ ਨਾਲ ਪਿਆਰ ਆਪਣਾ। ਅੱਛਾ, ਫਿਰ ਬਾਈ ਜਦੋਂ ਕਮੈਂਟ ਆਉਂਦੇ ਆ ਮਤਲਬ ਹਨਾ, ਫਿਰ ਉਹਨਾਂ ਨੂੰ ਮਤਲਬ ਕਿਵੇਂ ਜਵਾਬ ਸਵਾਬ ਦਿੰਦੇ ਹੋ ਫਿਰ ਤੁਸੀਂ?
ਆਪਾਂ ਨੂੰ ਤਾਂ ਪਤਾ ਹੀ ਨਹੀਂ ਜੀ, ਮੈਂ ਤਾਂ ਪੜ੍ਹਦਾ ਵੀ ਨਹੀਂ ਹੁੰਦਾ, ਕਈ ਵਾਰੀ ਪੜ੍ਹ ਕੇ ਹੀ ਦੱਸਦੇ ਆ।
ਅੱਛਾ, ਦੋਸਤ ਮਿੱਤਰ ਮਤਲਬ ਦੱਸ ਦਿੰਦੇ ਆ।
ਵੀ ਆਹ ਕਮੈਂਟ ਆਇਆ ਆ, ਕਈ ਵਾਰੀ ਇੰਸਟਾਗ੍ਰਾਮ ਤੇ ਅਗਲਾ ਵਧੀਆ ਲਿਖ ਕੇ ਭੇਜਦੇ, ਫਿਰ ਆਪਾਂ ਨੂੰ ਜਵਾਬ ਤਾਂ ਦੇਣਾ ਨਹੀਂ ਆਉਂਦਾ ਜੀ।
ਅੱਛਾ, ਜਵਾਬ ਨਹੀਂ ਦੇਣਾ ਆਉਂਦਾ।
ਹਾਂ, ਨਾ ਹੀ ਮੈਨੂੰ ਗੀਤ ਦਾ ਟਾਈਟਲ ਲਿਖਣਾ ਆਉਂਦਾ, ਮੈਂ ਵੀਡੀਓ ਵੀ ਚੜਾ ਦਿੰਦਾ ਹਾਂ YouTube ਤੇ।
ਅੱਛਾ ਅੱਛਾ।
ਹਾਂ।
ਤੇ ਪੂਰਾ ਘੈਂਟ ਬਾਈ ਹਨਾ, ਮਤਲਬ ਯਾਰ ਗਾਉਂਦਾ ਗਾ ਤੇ ਕਲਮ 'ਚ ਵੀ ਦਮ ਹੈਗਾ ਬਾਈ ਜੇ ਆਪਾਂ ਗੱਲ ਕਰੀਏ। ਪਰ ਮੇਰਾ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਉਹ ਜਿਹੜੇ ਮਤਲਬ ਹਨਾ ਬਾਈ ਵਰਗੇ ਜਿਵੇਂ ਲੋਕ ਤੱਥ ਲਿਖਦਾ ਹਨਾ, ਵੀ ਯਾਰ ਇੰਨੇ ਘੈਂਟ ਗਾਣੇ ਪਏ ਆ, ਇੱਕ ਵਾਰ ਮੇਰਾ ਕਰਕੇ ਤੁਸੀਂ ਨਾ ਇੱਕ ਵਾਰੀ ਬਾਈ ਚੈੱਕ ਕਰ ਲਿਓ ਬਾਈ ਦੀ ਕਾਪੀ ਆ ਕੇ, ਵੀ ਇੰਨੇ ਘੈਂਟ ਗਾਣੇ ਲਿਖੇ ਹੋਏ ਆ, ਮੈਂ ਕਹਿੰਦਾ ਬੰਦੇ ਦੀ ਰੂਹ ਖੁਸ਼ ਹੋ ਜੂ। ਪਰ ਚੱਜ ਦਾ ਲਿਖਣ ਵਾਲਾ ਤੇ ਚੱਜ ਦੇ ਗਾਉਣ ਵਾਲੇ ਬਾਈ ਬਹੁਤ ਘੱਟ ਰਹਿ ਗਏ ਬਾਈ ਹਨਾ।
ਹਾਂਜੀ।
ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਤੇ ਪਰ ਜਿਹੜੇ ਹੈਗੇ ਨੇ ਬਾਈ, ਤੇ ਜਿਹਨੂੰ ਪਤਾ ਗਾਣਿਆਂ ਬਾਰੇ, ਗਾਣਿਆਂ ਦਾ ਅਰਥ ਦਾ ਪਤਾ, ਮਤਲਬ ਦਾ ਪਤਾ ਵੀ ਗਾਣੇ ਦਾ ਕੀ ਬਣ ਗਿਆ ਹਨਾ, ਤੇ ਮਤਲਬ ਉਹੀ ਬੰਦਾ ਸਮਝ ਸਕਦਾ। ਨਹੀਂ ਅੱਜ ਕੱਲ੍ਹ ਤਾਂ ਆਪਾਂ ਦੇਖਦੇ ਆਂ, ਫਲਾਨੀ ਕੰਧ ਟੱਪਦੀ ਸੀਗੀ, ਧੌਂਕਰੇ ਡਲਾ ਮਾਰਿਆ, ਉਹਨਾਂ ਨੇ ਕੁੱਤੇ ਨੇ ਲੱਤ ਫੜ ਲਈ। ਅੱਜ ਕੱਲ੍ਹ ਇਹ ਸਿਸਟਮ ਚੱਲਦਾ, ਪਰ ਜਿਹੜਾ ਬਾਈ ਕੋਲੇ ਲਿਖਿਆ ਨਾ, ਬਹੁਤ ਸੋਹਣਾ ਮਤਲਬ ਮੈਟਰ ਲਿਖਿਆ ਪਿਆ। ਤੇ ਜੇ ਕੋਈ ਵੀ ਬਾਈ ਦੀ ਸਪੋਰਟ ਕਰਨਾ ਚਾਹੁੰਦਾ, ਗੀਤ ਕਰਾਉਣਾ ਚਾਹੁੰਦਾ, ਤਾਂ ਬਾਈ ਦਾ ਗੀਤ ਕਰਾ ਦਿਓ। ਆਹ ਦੇਖੋ ਬਾਈ ਵੱਟ ਸੈੱਟ ਕਰੀ ਜਾਂਦਾ ਸੀਗਾ ਨਾ ਮਤਲਬ, ਤੇ ਮਤਲਬ ਪਾਣੀ ਲਾਉਣ ਦੀ ਤਿਆਰੀ ਆ ਬਾਈ ਦੀ। ਤੇ ਇਹਨਾਂ ਕਣਕਾਂ ਦੇ ਵਿੱਚ, ਇਹਨਾਂ ਖੇਤਾਂ ਦੇ ਵਿੱਚ ਬਾਈ ਹਨਾ ਮਤਲਬ ਪਲਿਆ ਮਤਲਬ ਹਨਾ, ਐਡਾ ਵੱਡਾ ਹੋਇਆ ਬਾਈ ਤੇ ਸਾਰੀ ਉਮਰ ਹੀ ਟੱਪ ਗਈ ਬੰਦੇ ਦੀ, ਤੇ ਪਰ ਗਰੀਬੀ ਦੇ ਹਾਲਾਤ ਮਾੜੇ ਕਰਕੇ ਹਨਾ ਬਾਈ ਮਤਲਬ ਅੱਗੇ ਨਹੀਂ ਜਾ ਸਕਿਆ ਬਾਈ, ਹਨਾ?
ਹਾਂਜੀ ਹਾਂਜੀ।
ਹਾਂ, ਤੇ ਬੇਨਤੀ ਹੈ ਮੇਰਾ ਵੀਰ ਬਣ ਕੇ। ਅੱਛਾ, ਆਹ ਮਤਲਬ ਇੱਥੇ ਕਿੰਨਾ ਸਮਾਂ ਹੋ ਗਿਆ ਬਾਈ ਬਾਈ ਨਾਲ ਲੱਗਿਆ ਨੂੰ ਤੁਹਾਨੂੰ?
ਇਹਨਾਂ ਨਾਲ ਤਾਂ ਮੈਨੂੰ 20-25 ਸਾਲ ਹੋ ਗਏ।
ਅੱਛਾ, 20-25 ਸਾਲ ਹੋ ਗਏ।
ਹਾਂ।
ਅੱਛਾ, ਇੱਕੇ ਘਰ ਦੀ ਹੋ?
ਇੱਕ ਘਰ ਦੀ।
ਅੱਛਾ, ਇਹ ਵੀ ਕਹਿੰਦੇ ਆ ਵੀ ਚੱਕ ਦੇ ਫੱਟੇ?
ਹਾਂ ਹਾਂ, ਇਹ ਕੁਛ ਨਹੀਂ ਰੋਕਦੇ ਆਪਾਂ ਨੂੰ।
ਅੱਛਾ, ਕਹਿੰਦੇ ਵੀ ਜਦੋਂ ਮਰਜ਼ੀ ਕਹਿੰਦੇ ਸ਼ੌਂਕ ਪੂਰਾ ਕਰਾ।
ਹਾਂ, ਵੀ ਵੀਡੀਓ ਪਾਉਣੀ ਹੁੰਦੀ ਕੋਈ, ਆਪਾਂ ਨੂੰ ਕੋਈ ਰੋਕ ਟੋਕ ਨਹੀਂ। ਹਾਂਜੀ।
ਤੇ ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਬਾਈ ਦੀ। ਹੋਰ ਬਾਈ ਕੁਛ ਸੁਣਾਉਣਾ ਕੁਛ ਨਾ ਕੁਛ?
ਬਸ ਜੀ, ਠੀਕ ਹੈ।
ਹਾਂ, ਤੇ ਬਾਕੀ ਬਾਹਲੇ ਗਾਣੇ ਨਹੀਂ ਸੁਣਾਉਣੇ ਆਪਾਂ, ਗਾਣੇ ਲੀਕ ਹੋ ਜਾਂਦੇ ਬਾਈ ਹਨਾ, ਤੇ ਇੰਨੇ ਗਾਣੇ ਬਹੁਤ ਆ, ਤੇ ਸਪੋਰਟ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।